ਚੱਕੋ ਯਾਰ ਕਾਊਂਟਰ ਚੱਕ ਕੇ ਅੰਦਰ ਕਰੋ, ਪੱਕ ਅੰਦਰ ਕਰੋ। ਆਹ ਸਮਾਨ ਅੰਦਰ ਰਹਿਣਾ, ਬਰਾਂਡੇ 'ਚ ਕੁਝ ਨਹੀਂ ਲੱਗਣਾ ਚਾਹੀਦਾ, ਕਰੋ ਉਹਨੂੰ।
Khanna 'ਚ ਜੀਟੀਬੀ ਮਾਰਕੀਟ 'ਚ ਬਰਾਂਡਿਆਂ ਅਤੇ ਬਰਾਂਡਿਆਂ ਦੇ ਬਾਹਰ ਨਾਜਾਇਜ਼ ਤੌਰ ਤੇ ਕਬਜ਼ਾ ਕਰਕੇ ਕੁਰਸੀਆਂ, ਮੇਜ਼ ਲਗਾਈ ਬੈਠੇ ਆਪਣਾ ਕਾਰੋਬਾਰ ਕਰ ਰਹੇ fast food, naan, chicken corner ਅਤੇ ਛੋਲੇ ਭਟੂਰੇ ਵਾਲੇ ਢਾਬਿਆਂ ਤੇ ਇੰਪਰੂਵਮੈਂਟ ਇੰਪਰੂਵਮੈਂਟ ਟਰਸਟ ਦੇ ਅਧਿਕਾਰੀਆਂ ਨੇ ਕਾਰਵਾਈ ਕਰਦਿਆਂ ਹੋਇਆਂ ਦੁਕਾਨਦਾਰਾਂ ਤੇ ਕੀਤੀ ਕਾਰਵਾਈ, ਕਬਜ਼ੇ ਹਟਾਏ।
ਚੱਕੋ ਚੱਕੋ ਯਾਰ, ਜਲਦੀ ਕਰ। ਉਹ ਤੂੰ ਤੈਨੂੰ ਹੁਣ ਲਿਖ ਕੇ ਦਈਏ। ਦੋ ਮਿੰਟ ਅੰਦਰ ਕਰੋ। ਚੱਕੋ ਯਾਰ ਕਾਊਂਟਰ ਚੱਕ ਕੇ ਅੰਦਰ। ਅਰੇ ਚੱਕੋ, ਆਪ ਚੱਕੋ, ਚੱਕੋ ਚੱਕੋ ਚੱਕੋ। ਆ ਚੱਕੋ, ਜਲਦੀ ਕਰੋ। ਕਿੰਨੀ ਵਾਰ ਕਹਿੰਦੇ ਯਾਰ ਬਰਾਂਡੇ ਖਾਲੀ ਰੱਖੋ। ਚੱਕੋ ਉਹ ਤੁਹਾਨੂੰ ਅਸੀਂ ਹੁਣ ਕਰੋ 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 ਕਾਊਂਟਰ। ਅਸੀਂ ਆ ਬਰਾਂਡੇ ਸਾਰੇ ਖਾਲੀ ਕਰਾ ਰਹੇ ਹਾਂ ਜੀ ਹੁਣ। ਜੋ ਜੇਈ ਸਾਹਿਬ ਦਾ ਹੁਕਮ ਆ, ਅਸੀਂ ਨਾਲ ਦੀ ਨਾਲ ਖਾਲੀ ਕਰਾ ਰਹੇ ਹਾਂ ਜੀ ਹੁਣ।
ਇਹ ਤਾਂ ਤੁਸੀਂ ਕਹਿ ਕੇ ਚੱਲ ਜਾਂਦੇ ਹੋ, ਫਿਰ ਘੰਟੇ ਬਾਅਦ
ਦੁਬਾਰਾ ਫਿਰ ਲਾ ਲੈਂਦੇ ਜੀ।
ਸਰ, ਕੋਈ ਨਹੀਂ, ਅਸੀਂ ਦੁਬਾਰਾ ਫੇਰ ਗੇੜਾ ਕੱਢ ਦਿੰਦੇ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। Khanna ਤੋਂ ਤੇਜਿੰਦਰ ਸਿੰਘ ਆਰਟਿਸਟ ਅਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
Khanna 'ਚ ਜੀਟੀਬੀ ਮਾਰਕੀਟ 'ਚ ਬਰਾਂਡਿਆਂ ਅਤੇ ਬਰਾਂਡਿਆਂ ਦੇ ਬਾਹਰ ਨਾਜਾਇਜ਼ ਤੌਰ ਤੇ ਕਬਜ਼ਾ ਕਰਕੇ ਕੁਰਸੀਆਂ, ਮੇਜ਼ ਲਗਾਈ ਬੈਠੇ ਆਪਣਾ ਕਾਰੋਬਾਰ ਕਰ ਰਹੇ fast food, naan, chicken corner ਅਤੇ ਛੋਲੇ ਭਟੂਰੇ ਵਾਲੇ ਢਾਬਿਆਂ ਤੇ ਇੰਪਰੂਵਮੈਂਟ ਇੰਪਰੂਵਮੈਂਟ ਟਰਸਟ ਦੇ ਅਧਿਕਾਰੀਆਂ ਨੇ ਕਾਰਵਾਈ ਕਰਦਿਆਂ ਹੋਇਆਂ ਦੁਕਾਨਦਾਰਾਂ ਤੇ ਕੀਤੀ ਕਾਰਵਾਈ, ਕਬਜ਼ੇ ਹਟਾਏ।
ਆ ਜਾ ਕਾਊਂਟਰ ਤੇ ਯਾਰ, ਚੱਕ ਖਾਲੀ ਕਰ। ਚੱਕੋ ਯਾਰ ਕਾਊਂਟਰ ਚੱਕ ਕੇ ਅੰਦਰ ਕਰੋ, ਪੱਕੇ ਪੱਕੇ ਅੰਦਰ ਕਰੋ। ਚੱਲ ਕਰਾਂਗੇ। ਕਿੰਨੀ ਵਾਰ ਕਹਿੰਦਾ ਬਰਾ, ਵਾਰ ਵਾਰ ਥੋੜਾ ਉਹ ਕਰਨਾ। ਚੱਕੋ ਫਿਰ, ਆ ਚੱਕ ਕੇ ਲੈ ਜਾਣਾ ਸੀ ਨਹੀਂ। ਆ ਲਾਸਟ ਆ ਉਹ ਵਾਰੀ ਕਹਿੰਦਾ ਹੁਣ ਚੱਕ ਕੇ ਸਭ ਕੁਝ ਸਮਾਨ ਚੱਕ ਕੇ ਲੈ ਜਾਣਾ ਸੀ।
ਡੇਲੀ ਕਹਿ ਕੇ ਜਾਣਾ ਪੈਂਦਾ।
ਚੱਕ ਕੇ ਨੂੰ ਕਾਊਂਟਰ ਕੂੰਟਰ ਦੇ ਸਾਰੇ।
ਸਾਰੇ ਚੱਕੋ, ਆਪ ਚੱਕੋ।
ਕਰ ਰਹੇ ਜੀ, ਕਰ ਰਹੇ।
ਬਾਹਰ।
ਚੱਕ ਇਹਨੂੰ। ਇਹਨਾਂ ਸਮਾਨ ਨਹੀਂ ਚੱਲਣਾ ਤੁਸੀਂ ਚੱਕ ਸਾਰੇ ਬਰਾਂਡੇ ਗੱਲ ਕਰੀ ਜਾਂਦੇ, ਚੱਕੋ। ਆ ਚੱਕੋ, ਜਲਦੀ ਕਰੋ। ਆ ਕਾਕੀ ਦਾ ਸਮਾਨ ਚੱਕ, ਚੱਕੋ, ਬਰਾਂਡੇ ਖਾਲੀ ਕਰੋ। ਆ ਕਰੋ ਭਰਾ, ਬਰਾਂਡੇ ਖਾਲੀ ਕਰੋ ਫਟਾਫਟ, ਚੱਲ ਕਰੋ, ਖਾਲੀ ਕਰੋ, ਕਰੋ ਕਰੋ ਖਾਲੀ ਕਰੋ। ਆ ਸਮਾਨ ਅੰਦਰ ਰਹਿਣਾ, ਬਰਾਂਡੇ 'ਚ ਕੁਝ ਨਹੀਂ ਲੱਗਣਾ ਚਾਹੀਦਾ। ਕਰੋ ਉਹਨੂੰ, ਤੁਸੀਂ ਆ ਕਰੋ, ਬਰਾਂਡੇ ਬਰਾਂਡੇ ਖਾਲੀ ਕਰੋ ਭਰਾ। ਚੱਕੋ ਨੂੰ ਅੰਦਰ ਕਰੋ। ਆ ਕਿਹਦੇ ਟੇਬਲ ਤੇ ਚੱਕੋ ਯਾਰ ਇਹਨੂੰ। ਕਿੰਨੀ ਵਾਰ ਕਹਿੰਦੇ ਯਾਰ ਬਰਾਂਡੇ ਖਾਲੀ ਰੱਖੋ, ਚੱਕੋ ਇਹਨੂੰ। ਉਹ ਤੁਹਾਨੂੰ ਅਸੀਂ ਹੁਣ ਅੰਦਰ ਕਰੋ, ਅੰਦਰ ਕਰੋ, ਕਰੋ ਕਾਊਂਟਰ।
ਔਰ ਇਹ ਜਿਹੜੇ ਨਜਾਇਜ਼ ਕਬਜ਼ੇ ਕੀਤੇ ਨੇ, ਹਟਾ ਰਹੇ ਹੋ, ਕੀ ਕਹਿਣਾ ਇਸ ਸੰਬੰਧੀ?
ਸਰ, ਜੇਈ ਸਾਹਿਬ ਸਾਡੇ ਨਾਲ ਆ ਨੇ, ਅਸੀਂ ਆ ਬਰਾਂਡੇ ਸਾਰੇ ਖਾਲੀ ਕਰਾ ਰਹੇ ਹਾਂ ਜੀ ਹੁਣ। ਜੋ ਜੇਈ ਸਾਹਿਬ ਦਾ ਹੁਕਮ ਆ, ਅਸੀਂ ਨਾਲ ਦੀ ਨਾਲ ਖਾਲੀ ਕਰਾ ਰਹੇ ਹਾਂ ਜੀ ਹੁਣ।
ਇਹ ਤਾਂ ਤੁਸੀਂ ਕਹਿ ਕੇ ਚੱਲ ਜਾਂਦੇ ਹੋ, ਫਿਰ ਘੰਟੇ ਬਾਅਦ ਲੱਗ ਜਾਂਦੇ ਨੇ।
ਦੁਬਾਰਾ ਫਿਰ ਲਾ ਲੈਂਦੇ ਜੀ।
ਸਰ, ਕੋਈ ਨਹੀਂ, ਅਸੀਂ ਦੁਬਾਰਾ ਫੇਰ ਗੇੜਾ ਕੱਢ ਦਿੰਦੇ ਜੀ ਇੱਥੇ, ਹੁਣ ਇੱਥੇ ਹੀ ਰਹਾਂਗੇ, ਗੇੜਾ ਕੱਢ ਦਿੰਦੇ ਹਾਂ, ਅਸੀਂ ਚੁਕਾ ਦਿੰਦੇ ਹਾਂ ਸਰ ਸਾਰਿਆਂ ਨੂੰ ਫਿਰ।
ਠੀਕ ਹੈ ਜੀ।
ਹਾਂਜੀ।
ਲੋਕਾਂ ਦਾ ਕਹਿਣਾ ਕਿ ਸ਼ਾਮ ਨੂੰ ਇੱਥੇ ਸ਼ਰਾਬ ਸ਼ਰੂਬ ਵੀ ਚੱਲਦੀ ਹੈ ਸ਼ਰੇਆਮ ਰੇਹੜੀ ਵਾਲੀ।
ਸ਼ਰਾਬ ਤਾਂ ਹੁਣ ਅਸੀਂ ਤਾਂ ਦੇਖੀ ਨਹੀਂ, ਉਹ ਕਹਿ ਰਹੇ ਨੇ ਹੁਣ ਕੀ ਕਹਿ-
ਹੈਂ, ਨਹੀਂ, ਸਾਰੇ ਸ਼ਹਿਰ ਨੂੰ ਪਤਾ।
ਹਾਂਜੀ ਹਾਂਜੀ, ਬਸ ਠੀਕ ਹੈ, ਤਾਂ ਚੁਕਾ ਦਿੰਦੇ ਹਾਂ, ਬਾਕੀ ਹੋਰ ਕੀ ਕਰਨਾ, ਚੁਕਾਏ ਸਕਦੇ ਹਾਂ ਅਸੀਂ ਤਾਂ, ਹੋਰ ਕੀ ਕਰ ਸਕਦੇ ਹਾਂ।